ਸਾਡੇ ਅੰਦਰ ਰਾਜ ਦੀ ਤਿ੍ਰਸਨਾ ਪੈਦਾ ਕਰਤੀ, ਜਿਆਦਾ ਮਾਲ ਦੇਤਾ, ਪੈਸਾ ਧਨ ਦੇਤਾ ਸਾਨੂੰ, ਉਦੋਂ ਸਾਡਾ ਇਹ ਜੀਵਨ ਵਿਅਰਥ ਗਵਾ ਦਿੰਦੇ ਨੇ। ਇਸ ਕਰਕੇ ਮਹਾਰਾਜ ਸਾਨੂੰ ਕਹਿੰਦੇ ਆ, ਪੁੱਤ ਤੁਹਾਨੂੰ ਇਹ ਮਾਨਸ ਜਾਮਾ ਕਈ ਯੁੱਗਾਂ ਤੋਂ ਬਾਅਦ ਮਿਲਿਆ ਤੇ ਇਹਦਾ ਲਾਹਾ ਲੈ ਲਓ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤਕ ਫੱਕੜੇ ਸਭ ਮੁੱਕਦੀ ਚੱਲੀ ਰਹਿਣ। ਤੇ ਇਹ ਨਾ ਧਨ ਕੋਈ ਲੈ ਕੇ ਆਇਆ ਤੇ ਨਾ ਕਿਸੇ ਦੇ ਨਾਲ ਜਾਣਾ, ਸਿਰਫ ਸਾਡੇ ਤੋਂ ਵਾਪਸੀ ਤੇ ਸਵਾਸਾਂ ਦੀ ਪੁੱਛਗਿੱਛ ਹੋਣੀ ਹੈ ਵੀ ਪੁੱਤ ਦੱਸੋ ਕਿੱਥੇ ਖਰਚ ਕੀਤੇ। ਤੋ ਸਾਡੇ ਅੰਦਰ ਚਿੱਤਰਗੁਪਤ ਤਿਆਰ ਰਿਕਾਰਡਿੰਗ ਕਰ ਰਹੇ ਨੇ, ਸਾਰਾ ਰਿਕਾਰਡ ਤਿਆਰ ਹੋ ਰਿਹਾ ਹੈ ਧਰਮ ਧਰਮਰਾਜ ਦੇ ਕੋਲੇ। ਉਹ ਫਿਰ ਸਾਨੂੰ ਉੱਥੇ ਲਾਸਟ ਤੇ ਦਿਖਾਇਆ ਜਾਂਦਾ ਹੈ, ਕਹਿ ਰਵਿਦਾਸ ਭਇਓ ਜਬ ਲੇਖੋ, ਜੋ ਜੋ ਕੀਨੋ ਸੋ ਸੋ ਦੇਖੋ। ਇੱਥੋਂ ਵਾਲਾ ਧਨ ਤਾਂ ਇੱਥੇ ਹੀ ਰਹਿ ਜਾਂਦਾ ਹੈ। ਆ ਤੁਸੀਂ ਦੇਖੋ ਰੋਜ਼ ਰਾਤ ਨੂੰ ਅਸੀਂ ਸੌਂਦੇ ਹਾਂ ਨਾ, ਜਿਉਂ ਹੀ ਪੌਣ ਸਮ ਹੁੰਦੀ ਘਰਾੜਾ ਵੱਜਦਾ, ਅਸੀਂ ਦੇਹ ਛੱਡ ਜਾਂਦੇ, ਪਤਾ ਹੀ ਨਹੀਂ ਲੱਗਦਾ ਕਿੱਥੇ ਗਏ, ਕਿੱਥੇ ਸਾਡੀ ਕੋਠੀ, ਕਿੱਥੇ ਸਾਡੀ ਕਾਰ, ਕਿੱਥੇ ਸਾਡਾ ਕਾਰੋਬਾਰ, ਕੋਈ ਭੇਦ ਹੀ ਨਹੀਂ। ਸਵਾਸ ਚੱਲ ਰਿਹਾ ਬਸ। ਸੁਬਾਹ ਫਿਰ ਆ ਗਏ, ਫਿਰ ਚੰਬੜ ਕੇ ਆ ਕੇ ਵੀ ਆਹ ਮੇਰਾ ਮੇਰਾ, ਤੇ ਮਹਾਰਾਜ ਕਹਿੰਦੇ ਮੇਰੀ ਮੇਰੀ ਕਰਤੇ ਜਨਮ ਗਿਆ।